ਅੱਜ ਸੁਪਰੀਮ ਮੋਟਰ ਗਰੁੱਪ ਵੱਲੋਂ ਟੀਵੀਐਸ ਰੋਨਿਨ ਦੇ ਨਵੇਂ ਮੋਟਰਸਾਈਕਲਾਂ ਦੇ ਮਾਡਲਾਂ ਦੋ ਹਜ਼ਾਰ ਪੱਚੀ ਦੇ ਮੋਟਰਸਾਈਕਲਾਂ ਦਾ ਸ਼ਾਨਦਾਰ ਉਦਘਾਟਨ ਅੱਜ ਮੁੱਖ ਮਹਿਮਾਨ ਪੰਜਾਬ ਦੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਂਦ ਵੱਲੋਂ ਆਪਣੇ ਕਰ ਕਮਲਾਂ ਨਾਲ ਸੁਪਰੀਮ ਮੋਟਰ ਸ਼ੋਰੂਮ ਮੰਡੀ ਗੋਬਿੰਦਗੜ੍ਹ ਖੰਨਾ ਵਿਖੇ ਕੀਤਾ ਗਿਆ।
ਅੱਜ ਟੀਵੀਐਸ ਮੋਟਰ ਕੰਪਨੀ ਦੁਨੀਆ ਦੇ ਵਿੱਚ ਜਾਣੀ ਮਾਨੀ ਜਾਂਦੀ ਹੈ ਆਪਣੇ ਸਕੂਟਰ ਔਰ ਮੋਟਰਸਾਈਕਲਾਂ ਲਈ। TVS Jupiter, TVS iQube, TVS Raider, TVS Apache, ਇਹ ਉਹ ਪ੍ਰੋਡਕਟ ਹੈ ਜਿਨ੍ਹਾਂ ਨੂੰ ਕੋਈ ਇੰਟਰੋਡਕਸ਼ਨ ਦੀ ਜ਼ਰੂਰਤ ਨਹੀਂ ਹੈ। ਔਰ ਅੱਜ ਅਸੀਂ ਇੱਕ ਐਸੀ ਕੈਟਾਗਰੀ ਦੇ ਵਿੱਚ ਐਂਟਰੀ ਕਰਨ ਜਾ ਰਹੇ ਹਾਂ ਜਿੱਥੇ ਪਹਿਲਾਂ ਅਸੀਂ ਨਹੀਂ ਸੀਗੇ, ਔਰ ਉਹ ਹੈ ਸਾਡੀ
ਖੰਨਾ ਦਾ ਬੜਾ ਨਾਮਵਰ ਪਰਿਵਾਰ ਹੈ ਵਿਜ ਪਰਿਵਾਰ, ਔਰ ਜਿਹੜੇ ਸੁਪਰੀਮ ਮੋਟਰਸ ਦੇ ਓਨਰ ਨੇ, ਟੀਵੀਐਸ ਦੀ ਏਜੰਸੀ ਦੇ ਓਨਰ ਨੇ, ਜਿਹੜੇ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਖੰਨੇ ਦੇ ਵਿੱਚ ਜਿਨ੍ਹਾਂ ਨੇ ਬੜਾ ਵੱਡਾ ਨਾਮ ਆਪਣੇ ਅਲੱਗ-ਅਲੱਗ ਫੀਲਡਾਂ ਦੇ ਵਿੱਚ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ, ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਅੱਜ ਸੁਪਰੀਮ ਮੋਟਰ ਗਰੁੱਪ ਵੱਲੋਂ ਟੀਵੀਐਸ ਰੋਨਿਨ ਦੇ ਨਵੇਂ ਮੋਟਰਸਾਈਕਲਾਂ ਦੇ ਮਾਡਲਾਂ ਦੋ ਹਜ਼ਾਰ ਪੱਚੀ ਦੇ ਮੋਟਰਸਾਈਕਲਾਂ ਦਾ ਸ਼ਾਨਦਾਰ ਉਦਘਾਟਨ ਅੱਜ ਮੁੱਖ ਮਹਿਮਾਨ ਪੰਜਾਬ ਦੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਂਦ ਵੱਲੋਂ ਆਪਣੇ ਕਰ ਕਮਲਾਂ ਨਾਲ ਸੁਪਰੀਮ ਮੋਟਰ ਸ਼ੋਰੂਮ ਮੰਡੀ ਗੋਬਿੰਦਗੜ੍ਹ ਖੰਨਾ ਵਿਖੇ ਕੀਤਾ ਗਿਆ।
ਮੈਂ ਸਾਡੇ ਖੰਨਾ ਦੇ ਐਮਐਲਏ ਸਾਹਿਬ, ਸਾਡੇ ਮੰਤਰੀ ਸਾਹਿਬ, ਕੈਬਨਿਟ ਮਿਨਿਸਟਰ ਆਫ ਪੰਜਾਬ ਸਰਦਾਰ ਤਰੁਣਪ੍ਰੀਤ ਸਿੰਘ ਸੋਂਦ ਜੀ ਦਾ ਬਹੁਤ ਬਹੁਤ ਮਨ ਦੀ ਗਹਿਰਾਈਆਂ ਤੋਂ ਸਵਾਗਤ ਕਰਦਾ। Welcome sir, ਜੀ ਆਇਆਂ ਨੂੰ ਸਰ, ਬਹੁਤ ਬਹੁਤ thank you ਤੁਸੀਂ ਉਰੇ ਆਏ ਸਰ। ਔਰ ਇਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਸਵਾਗਤ ਹੈ, ਔਰ ਖਾਸ ਕਰਕੇ ਸਾਡੇ ਜਿਹੜੇ ਮੀਡੀਆ ਦੇ ਭਰਾ ਰਿਪੋਰਟਰ ਸਾਡੇ, ਔਰ ਬਹੁਤ ਪੇਸ਼ੈਂਟਲੀ ਤੁਸੀਂ ਵੇਟ ਕੀਤੀ, ਮੈਂ ਤੁਹਾਡਾ ਬਹੁਤ ਬਹੁਤ thank you ਕਹਿੰਦਾ ਜੀ, ਧੰਨਵਾਦ ਕਰਦਾ। ਅੱਜ ਟੀਵੀਐਸ ਮੋਟਰ ਕੰਪਨੀ ਦੁਨੀਆ ਦੇ ਵਿੱਚ ਜਾਣੀ ਮਾਨੀ ਜਾਂਦੀ ਹੈ ਆਪਣੇ ਸਕੂਟਰ ਔਰ ਮੋਟਰਸਾਈਕਲਾਂ ਲਈ। TVS Jupiter, TVS iQube, TVS Raider, TVS Apache, ਇਹ ਉਹ ਪ੍ਰੋਡਕਟ ਹੈ ਜਿਨ੍ਹਾਂ ਨੂੰ ਕੋਈ ਇੰਟਰੋਡਕਸ਼ਨ ਦੀ ਜ਼ਰੂਰਤ ਨਹੀਂ ਹੈ। ਔਰ ਅੱਜ ਅਸੀਂ ਇੱਕ ਐਸੀ ਕੈਟਾਗਰੀ ਦੇ ਵਿੱਚ ਐਂਟਰੀ ਕਰਨ ਜਾ ਰਹੇ ਹਾਂ ਜਿੱਥੇ ਪਹਿਲਾਂ ਅਸੀਂ ਨਹੀਂ ਸੀਗੇ, ਔਰ ਉਹ ਹੈ ਸਾਡੀ ਪ੍ਰੀਮੀਅਮ ਕੈਟਾਗਰੀ। ਦੋ ਸੌ ਪੱਚੀ ਸੀਸੀ ਦਾ ਅਸੀਂ ਇੱਕ ਮੋਟਰਸਾਈਕਲ ਲਾਂਚ ਕਰਨ ਜਾ ਰਹੇ ਹਾਂ, ਔਰ ਉਸ ਦੇ ਲਈ ਮੈਂ ਰਿਕੁਐਸਟ ਕਰੂੰਗਾ ਮੰਤਰੀ ਸਾਹਿਬ ਨੂੰ ਕਿ ਉਹ ਪਹਿਲਾਂ ਦੋ ਸ਼ਬਦ ਕਹਿਣ ਔਰ ਉਸ ਤੋਂ ਬਾਅਦ ਅਸੀਂ ਇਹਦੀ ਲਾਂਚਿੰਗ ਕਰਾਂਗੇ ਸਰ।
ਅੱਜ ਸਾਡੇ ਖੰਨਾ ਦੇ ਲਈ ਬਹੁਤ ਵੱਡਾ ਦਿਨ ਹੈ। ਸਾਡੇ ਖੰਨਾ ਦਾ ਬੜਾ ਨਾਮਵਰ ਪਰਿਵਾਰ ਹੈ ਵਿਜ ਪਰਿਵਾਰ, ਔਰ ਜਿਹੜੇ ਸੁਪਰੀਮ ਮੋਟਰਸ ਦੇ ਓਨਰ ਨੇ, ਟੀਵੀਐਸ ਦੀ ਏਜੰਸੀ ਦੇ ਓਨਰ ਨੇ, ਜਿਹੜੇ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਖੰਨੇ ਦੇ ਵਿੱਚ ਜਿਨ੍ਹਾਂ ਨੇ ਬੜਾ ਵੱਡਾ ਨਾਮ ਆਪਣੇ ਅਲੱਗ-ਅਲੱਗ ਫੀਲਡਾਂ ਦੇ ਵਿੱਚ ਜਿਨ੍ਹਾਂ ਨੇ ਨਾਮਨਾ ਕਮਾਇਆ, ਅੱਜ ਉਹ ਆਪਣੀ ਏਰੀਏ ਦੇ ਵਿੱਚ ਆਪਣੇ ਆਪਣੀ ਜਿਹੜੀ ਉਹਨਾਂ ਦੀ ਏਜੰਸੀ ਹੈ ਉਹਦੇ ਵਿੱਚ ਅੱਜ ਉਹਨਾਂ ਨੇ ਤਿੰਨ ਮੋਟਰਸਾਈਕਲ, ਤਿੰਨ ਨਵੇਂ ਬਾਈਕਸ ਨੇ ਜਿਹੜੇ ਉਹ ਲਾਂਚ ਕੀਤੇ ਨੇ। ਟੀਵੀਐਸ ਮੋਟਰ ਦੇ ਜਿਹੜੇ ਇਹ ਨਵੇਂ ਨਵੇਂ ਵਹੀਕਲ ਨੇ ਜਿਹੜੇ ਲਾਂਚ ਹੋਏ ਨੇ। ਸੋ ਮੈਂ ਗੁਰਮੁਖ ਸਿੰਘ ਜੀ ਵਿਜ, ਇਹਨਾਂ ਦੇ ਸਮੂਹ ਪਰਿਵਾਰ ਨੂੰ ਸਮੂਹ ਪਰਿਵਾਰ ਨੂੰ ਵਿਜ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਔਰ ਅੱਜ ਦੇ ਨਹੀਂ, ਇਸ ਪਰਿਵਾਰ ਦੇ ਨਾਲ ਮੇਰੇ ਪਿਛਲੇ ਬਹੁਤ ਪੁਰਾਣੇ ਸੰਬੰਧ ਨੇ। ਵੀਹ ਸਾਲਾਂ ਤੋਂ ਮੈਂ ਖੁਦ ਇਹਨਾਂ ਦਾ ਪ੍ਰੋਡਕਟ ਹੈ ਜਿਹੜਾ ਟੀਵੀਐਸ ਦਾ ਯੂਜ਼ ਕਰਦਾ ਆ ਰਿਹਾ। ਸੋ ਇਸ ਕਰਕੇ ਜਿੱਥੇ ਤੱਕ ਗੱਲ ਪ੍ਰੋਡਕਟ ਦੀ ਕਰੀਏ, ਪ੍ਰੋਡਕਟ ਇਹਨਾਂ ਦਾ ਕਿਸੇ ਕਿਸ ਕਿਸੇ ਦਿੱਖ ਦਾ ਜਾਂ ਕਿਸੇ ਦੀ ਇੰਟਰੋਡਕਸ਼ਨ ਦਾ ਮੁਹਤਾਜ ਨਹੀਂ, ਉਹ ਆਪਣੇ ਆਪ ਦੇ ਵਿੱਚ ਇੱਕ ਬ੍ਰਿਲੀਅੰਟ ਪ੍ਰੋਡਕਟ ਹੈ। ਤੇ ਜਿੱਥੇ ਤੱਕ ਜੇ ਮੈਂ ਪਰਿਵਾਰ ਦੀ ਗੱਲ ਕਰਾਂ, ਵਿਜ ਪਰਿਵਾਰ ਦੀ, ਤਾਂ ਉਹਨਾਂ ਦਾ ਵੀ ਕੋਈ ਮੁਕਾਬਲਾ ਨਹੀਂ। ਕਿਰਤ ਕਮਾਈ ਕਰਨ ਵਾਲਾ ਪਰਿਵਾਰ ਇਹ ਦਸਾਂ ਨੌਹਾਂ ਦੀ, ਔਰ ਇਹਨਾਂ ਨੇ ਹਰ ਖੇਤਰ ਦੇ ਵਿੱਚ, ਚਾਹੇ ਇਹਨਾਂ ਦੀ ਏਜੰਸੀ ਦੇ ਵਿੱਚ ਹੋਵੇ ਉਹਦੇ 'ਚ ਵੀ, ਚਾਹੇ ਨਿਊਟ੍ਰੀਸ਼ਨ ਨਿਊਟ੍ਰੀਸ਼ਨ ਦੇ ਜਿਹੜੇ ਪ੍ਰੋਡਕਟ ਨੇ ਉਹਦੇ 'ਚ ਵੀ ਡੀਲ ਕਰਦੇ ਨੇ, ਚਾਹੇ ਉਹਦੇ 'ਚ ਵੀ ਇਹਨਾਂ ਨੇ ਬੜਾ ਵੱਡਾ ਨਾਮ ਕਮਾਇਆ। ਸੋ ਮੈਂ ਇਸ ਗੱਲ ਤੇ ਮੁਬਾਰਕਬਾਦ ਦਿੰਦਾ ਔਰ ਮੈਂ ਅੱਜ ਮੀਡੀਆ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਉਰੇ ਕਵਰੇਜ ਕਰਨ ਲਈ ਸੁਪਰੀਮ ਮੋਟਰਸ ਜੋ ਖੰਨਾ ਹੈ ਅੱਜ ਉਰੇ ਪਹੁੰਚੇ ਹੋ। ਸੋ ਇਸ ਤੋਂ ਬਾਅਦ ਚੋਂ ਆਪਾਂ ਹੁਣ ਜਿਹੜੇ ਤਿੰਨੇ ਪ੍ਰੋਡਕਟ ਨੇ ਜੋ ਟੀਵੀਐਸ ਮੋਟਰ ਦੇ ਨੇ ਉਹ ਹੁਣ ਲਾਂਚ ਕਰਾਂਗੇ। ਮੈਂ ਇਹਨਾਂ ਦੇ ਸਟਾਫ ਨੂੰ ਵੀ, ਕਿਉਂਕਿ ਕੋਈ ਵੀ ਅਦਾਰਾ ਹੁੰਦਾ ਉਹ ਸਟਾਫ ਬਿਨਾਂ ਨਹੀਂ ਚੱਲਦਾ, ਸੋ ਸਟਾਫ ਨੂੰ, ਇਹਨਾਂ ਦੇ ਮੈਨੇਜਰ, ਇਹਨਾਂ ਦਾ staff, working staff, technical staff ਜਿਹੜਾ ਅੰਦਰ ਕੰਮ ਕਰਦਾ, ਮੈਂ ਇਹਨਾਂ ਦੇ ਸਟਾਫ ਨੂੰ ਵੀ ਮੁਬਾਰਕਬਾਦ ਦਿੰਦਾ, ਕਿਉਂਕਿ ਇਹਨਾਂ ਨੇ ਸਾਰਾ ਸਟਾਫ ਆਪਣੇ ਬੱਚਿਆਂ ਵਾਂਗ ਰੱਖਿਆ ਹੋਇਆ, ਆਪਣੇ ਪਰਿਵਾਰ ਵਾਂਗ ਰੱਖਿਆ ਹੋਇਆ। ਸੋ ਮੈਂ ਸਟਾਫ ਨੂੰ ਵੀ ਮੁਬਾਰਕਬਾਦ ਦਿੰਦਾ ਅੱਜ ਦੇ ਇਸ ਖੁਸ਼ਨੁਮਾ ਜਿਹੜਾ ਮੌਕਾ ਹੈ ਇਹਦੇ ਤੇ। ਸੋ ਬਹੁਤ ਬਹੁਤ ਧੰਨਵਾਦ।